ਰੀਤ। ਹਾਂ। ਮੇਰਾ ਪੁੱਤ, ਪਤਾ ਕੀ ਕਰ ਤੂੰ? ਮੇਰੇ ਨਾਲ ਦੌੜ ਲਾ।
ਕਿਉਂ?
ਦੋਵੇਂ ਜਣੇ ਦੌੜ ਵਧਾਈਏ। ਉਹ ਪਤਾ ਨਹੀਂ, ਉਹ ਕਹਿੰਦੇ ਖਰੇ ਇੱਥੇ ਸੈੱਲ ਸੁੱਲ ਬਦਲਣੇ ਪੈਣੇ ਆ।
ਮੰਮਾ, ਕਿਹੜੇ ਸੈੱਲ?
ਇਹ ਤੇ ਮੈਨੂੰ ਵੀ ਨਹੀਂ ਪਤਾ ਕਿਹੜੇ ਚ, ਮੈਂ ਤਾਂ ਹੀ ਕਹਿਣ ਡਈ ਆ, ਆਪਾਂ ਦੌੜ ਲਾ ਕੇ ਨਾ ਦੋਵੇਂ ਜਣੇ ਆਪਣੀ ਦੌੜ ਵਧਾ ਲਈਏ। ਮੈਂ ਪੁੱਤ ਤੈਨੂੰ ਇੱਥੇ ਨਹੀਂ ਛੱਡ ਕੇ ਜਾਣਾ। ਮੈਂ ਜਦੋਂ ਦੌੜਨਾ ਨਾ, ਮੈਂ ਤੈਨੂੰ ਨਾਲ ਹੀ ਆਪਣੇ ਨਾਲ ਭਜਾ ਕੇ ਲੈ ਜਾਊਂਗੀ। ਚੰਗਾ?
ਠੀਕ ਆ।
ਜਿੱਦਣ ਇਹ ਖਾਣ ਲੱਗਣਗੇ ਨਾ ਸੈੱਲ ਪਵਾਉਣ, ਅਸੀਂ ਭੱਜ ਜਾਂਗੇ ਤੇ ਆਪਾਂ ਹੁਣ ਦੌੜ ਲਾ ਕੇ ਨਾ ਤੇ ਆਪਣੀ ਦੌੜ ਵਧਾ ਲਈਏ।
ਠੀਕ।
ਦੌੜ ਲੇਂਗੀ ਨਾ ਤੂੰ? ਚੱਲ ਫਿਰ।
ਇੱਥੇ ਬਵਾਂ ਘੜੀ।
ਨੀ।
ਹਾਂ।
ਹੋ ਗਈ ਵਿਹਲੀ?
ਹੁਣੇ ਆਈ ਆ ਕਰਕੇ ਹਲੇ ਤੇ।
ਨੀ ਮੇਰੀ ਗੱਲ ਸੁਣ।
ਹਾਂ।
ਆ ਜਾ, ਆਪਾਂ ਲੱਗੇ ਆਂ ਦੌੜ ਲਾਉਣ ਤੇ ਤੂੰ ਵੀ ਲਾ ਲਾ ਮਾਸਾ।
ਮੇਰੇ ਤੇ ਉਦਾਂ ਹੀ ਦੌੜ ਲੱਗ ਗਈ ਆ ਤੇ ਮੈਂ ਹੁਣ ਦੱਸ ਕਿੱਥੇ ਜਾਵਾਂ ਦੌੜ ਲਾਉਣ? ਤੇ ਸਵੇਰ ਦੀ ਸੁੱਤੀ ਸੀ।
ਸਵੇਰ ਦਾ ਮੇਰਾ ਆਪ ਨਹੀਂ ਟਾਈਮ ਲੱਗਾ ਤੇ ਮੈਂ ਕੀ ਕਰਦੀ?
ਹੁਣ ਤਾਂ ਅੱਧੀ ਰਾਤ ਹੋ ਚੱਲੀ ਤੇ ਹੁਣ ਦੌੜ ਲਾਉਣੀ ਆ।
ਨੀ ਗਾਂਹ ਵਧਾ ਲਈਏ ਦੌੜ, ਜੇ ਸੈੱਲ ਬਦਲਣੇ ਪੈ ਗਏ ਨਾ ਤੇ ਭੱਜਿਆ ਨਹੀਂ ਹੋ ਜਾਣਾ।
ਚੱਲ ਫਿਰ ਚੱਲ, ਚੱਲ। ਇਹਨੇ ਨਾਲ ਜਾਣਾ ਵਾ?
ਇਹਨੂੰ ਭੈਣਾ, ਜੇ ਮੈਨੂੰ ਕਿਤੇ ਜਾਣਾ ਪੈ ਗਿਆ ਨਾ, ਦੌੜਨਾ ਪੈ ਗਿਆ, ਮੈਂ ਆਪਣੀ ਕੁੜੀ ਵੀ ਨਾਲ ਹੀ ਲੈ ਜਾਣੀ ਆ। ਮੈਂ ਨੀ ਇਹਨੂੰ ਛੱਡ ਕੇ ਜਾਣਾ ਇੱਥੇ। ਇਹਨੂੰ ਮੈਂ ਕਿਹਾ ਤੂੰ ਵੀ ਆਪਣੀ ਦੌੜ ਵਧਾ ਲਾ।
ਇਹਨੇ ਦੌੜਨਾ, ਮਰੀ ਓਦਾਂ ਹੀ ਤੇ ਦੌੜਨਾ ਇਹਨੇ।
ਹਾਏ ਨੀ, ਮੇਰਾ ਨੀ ਛੱਡ ਕੇ ਜਾਣ ਨੂੰ ਜੀ ਕਰਦਾ। ਨੀ ਵੇਖਾਂ ਮਾਸਾ ਕੁ ਜਿੰਨੀ ਹੈਗੀ, ਮੈਂ ਇਹਨੂੰ ਨਾਲ ਹੀ ਲੈ ਜਾਊਂਗੀ ਆਪਣੇ।
ਚੱਲ ਫੇਰ ਚੱਲ।
ਹੋਰ ਮੇਰੇ ਸੈੱਲ ਬਦਲਦਿਆਂ ਬਦਲਦਿਆਂ ਇਹਦੇ ਵਿਚਾਰੀ ਦੇ ਬਦਲਣ ਡੈ ਪੈਣ ਤੇ ਫੇਰ?
ਨਹੀਂ, ਇਹਨਾਂ ਦੇ ਕਿੱਥੇ ਬਦਲਣੇ, ਇਹ ਜਾਂਦੇ ਆ ਉੱਥੇ।
ਗਾਂਹ ਆ, ਗੱਲਾਂ ਕਰੀ ਜਾਨੀ ਆ।
ਨੀ ਮੇਰੀ ਸੁਣ ਗੱਲ, ਇੱਥੇ ਬਹਿ।
ਹੁਣ ਕੀ ਹੋ ਗਿਆ? ਫੇਰ ਮੈਨੂੰ ਬਹਾਲ ਲਾ ਇੱਥੇ।
ਬਹਿਣਾ ਕੀ ਆ, ਮੈਂ ਤੈਨੂੰ ਇਹ ਕਹਿੰਦੀ ਆ, ਆ ਹੈਗਾ ਵਾ।
ਇਹਨੂੰ ਕੀ ਕਰਨਾ ਈ?
ਮੈਂ ਡੋਲੇ ਡੂਲੇ ਬਣਾ ਲੈਨੀ ਆ ਮਾਸਾ, ਤੇ ਤੂੰ ਦੌੜ ਲਾ। ਮੇਰੀ ਦੌੜ ਪਤਾ ਕੀ ਆ, ਮੇਰੀ ਦੌੜ ਬੜੀ ਆ।
ਤੇਰੀ ਹੈਗੀ ਦੌੜ?
ਮੇਰੀ ਦੌੜ ਬੜੀ ਆ, ਤੇਰੇ ਤੋਂ ਗਾੜੀ ਲੰਘ ਜਾਣਾ ਤਾਂ ਵੀ ਮੈਂ ਵੇਖੀਂ।
ਚੱਲ ਫੇਰ ਤੂੰ ਬਣਾ ਡੋਲੇ, ਜੇ ਕਿਸੇ ਨੂੰ ਮਾਰਨਾ ਮੂਰਨਾ ਪਊ ਤੇ ਮੁੱਕੇ ਛੱਡੀਂ ਉਹਦੇ ਏਦਾਂ ਏਦਾਂ।
ਵੇਖੀਂ ਸਹੀ, ਆ ਜੋ ਯਾਰ ਚੁੱਕ ਕੇ ਨਾ ਜਿਹੜਾ ਏਦਾਂ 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 ਕਰਨਾ, ਵੇਖੀਂ।
ਚੱਲ ਮੈਂ ਫੇਰ ਦੌੜ ਚੱਲ ਚੱਲ ਰੀਤ, ਆਪਾਂ ਦੌੜ ਲਾਈਏ, ਆ ਜਾ।
ਜਾ ਤੂੰ ਦੌੜ ਲਾ।
ਇਹ ਚੱਲ ਭੱਜ।
ਚੱਲ ਲਾਈਏ ਦੌੜਾਂ ਵਾਹਵਾ, ਨਾਲੇ ਥੱਕੇਂਗੀ। ਮੈਂ ਵਾਹਵਾ ਮਜ਼ੇ ਨਾਲ ਇੱਥੇ ਬਹਿਨੀ ਆਂ। ਦੌੜਦੀ ਆ ਫਿਰ ਆਈ ਇਹਨੇ। ਆਹ ਤਾਂ ਚੰਗਾ ਕੀਤਾ ਈ ਮੈਂ। ਵਾਹਵਾ ਇਹਨੂੰ ਵਾਰੇ ਲਾਉਂਗੀ ਘੜੀ। ਲਾ ਲਾ, ਆ ਗੇੜਾ ਲਾ ਇੱਧਰ ਨੂੰ ਆ, ਇਹਨੂੰ ਹੁਣ, ਇਹਨੂੰ ਆ। ਓਏ ਹਾਏ ਨੀ, ਆਏ ਹਾਏ, ਓਏ ਹਾਏ ਨੀ, ਉਹ ਤੇ ਭਾਰਾ ਹੀ ਬੜਾ ਵਾ। ਆਹ ਤਾਂ ਫਾਹਾ ਹੀ ਪਾ ਲਿਆ ਮੈਂ। ਆਹ ਨੀ ਮੇਰੇ ਕੋਲ ਚੁੱਕਿਆ ਚੱਕਿਆ ਜਾਣਾ। ਉਹ ਤਾਂ ਉਦਾਂ ਹੀ ਮੈਂ ਕਹਿ ਤਾ ਵੀ ਮੈਂ ਚੁੱਕ ਲੂੰਗੀ। ਮੈਂ ਕਿਹਾ ਹੌਲਾ ਹੋਣਾ ਅੰਤਰਾ, ਇਹ ਨੀ ਤਾਂ ਭਾਰਾ ਹੀ ਬੜਾ ਵਾ। ਆ ਏਦਾਂ ਕਰਨੀ, ਇਹਨੂੰ ਚੁੱਕ ਲੈਨੀ ਆ। ਇਹਦੇ ਨਾਲ ਹੀ ਬਣ ਬੁਣ ਜਾਣੇ ਜੇ ਬਣਨੇ ਹੋਏ ਤੇ। ਸਿਆਪਾ ਹੀ ਪਾ ਲਿਆ। ਕਦੀ ਆਉਂ ਕਰ ਤੇ ਕਦੀ ਆਉਂ ਕਰ।
ਉਹ ਵੇਖ ਦੌੜ ਲਾਉਣ ਦੀ, ਐਵੇਂ ਨਾ ਬੱਬਾ ਨਹੀਂ ਡਈ ਲੱਭੇ, ਚੱਜ ਨਾਲ ਲਾ ਹਾਂ। ਹੱਦ ਹੋਈ ਇਹਦੇ ਵਾਲੀ, ਦੌੜ ਲਾਉਣ ਦੀ ਮਰੀ।
ਹਾਏ ਹਾਏ, ਮੈਂ ਤਾਂ ਥੱਕ ਗਈ।
ਕੀ ਹੋਇਆ ਮੰਮੀ? ਹਾਏ। ਨੀ ਕੀ ਹੋ ਗਿਆ ਹੁਣ?
ਹਾਏ ਨੀ ਮੇਰੇ ਕੋਲ ਨੀ ਦੌੜ ਲੱਗਦੀ, ਮੈਂ ਕੀ ਕਰਾਂ?
ਨੀ ਜਾ ਠਾਂ।
ਹਾਏ, ਮੈਂ ਮਰ ਗਈ।
ਖਾਂਦੀ ਖਰੇ ਕੀ ਆ?
ਹਾਏ ਨੀ ਇਹ ਕੰਮ ਬੜਾ ਔਖਾ ਈ ਓ।
ਹਾਏ। ਗੱਡੀ ਵੇ ਇਹਨੂੰ ਨਾਲ ਲੈ ਕੇ ਆਈ ਤੇ ਆਹ ਲਾਉਂਦੀ ਨੀ ਦੌੜ, ਹੁਣ ਲਾ।
ਹਾਏ ਨੀ ਮੈਂ ਥੱਕ ਗਈ, ਉਹ ਨਾ ਥੱਕੀ ਹੋ ਗਈ। ਹਾਏ ਨੀ ਮੈਂ ਕਿੱਦਾਂ ਭੱਜੂਗੀ ਜੇ ਕਿਤੇ ਭੱਜਣਾ ਪੈ ਗਿਆ ਤੇ।
ਨੀ ਉੱਠ ਤਾਂ, ਮੈਂ ਉਹ ਇੰਨਾ ਭਾਰਾ ਚੁੱਕ ਕੇ ਤੇ ਮੈਂ ਡੌਲੇ ਬਣਾ ਦੇ ਤੇ ਤੂੰ ਦੌੜਨ ਲੱਗੀ।
ਤੇਰੇ ਬਣ ਗਏ ਡੌਲੇ, ਵਿਖਾ ਮੈਨੂੰ ਭਲਾ।
ਵੇਖ, ਆ ਵੇ, ਵੇ।
ਆਹੋ ਨੀ ਤੇਰੇ ਤੇ ਫਰਕ ਪੈ ਗਿਆ ਝੱਟ, ਮੈਂ ਵੀ ਉਹੀ ਨਾ ਬਣਾ ਲਾਂ।
ਤੂੰ ਦੌੜ ਲਾ ਪਹਿਲਾਂ। ਹਾਂ, ਤੂੰ ਉਹਦੇ ਜੋਗੀ ਵੀ ਹੈਨੀ ਆ। ਚੱਲ ਲਾ, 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 ਛੇਤੀ ਕਰ।
ਚੱਲ।
ਦੌੜ ਲਾਉਣੀ ਮੈਂ ਵੇਹਨੀ ਆ, ਤੂੰ ਲਾ। ਬਸ ਕਰ, ਹੋਰ ਨਾ ਮੇਰੇ ਜੁੰਮੇ ਪੈ ਜੀਂ ਭੈਣੇ, ਬਹਿ ਜਾ। ਨੀ ਬਹਿ ਜਾ, ਨੀ ਬਹਿ ਜਾ। ਹੋਰ ਨਾ ਅੱਧੀ ਰਾਤ ਬਿਪਤਾ ਪਾਈਂ ਭੈਣੇ, ਪਾਣੀ ਲਿਆਵਾਂ?
ਨੀ ਮੈਂ ਕੀ ਕਰਾਂ? ਹਾਏ ਨੀ ਮੈਂ ਤੇ ਸਾਹੋ ਸਾਹੀ ਹੋ ਗਈ। ਪੁੱਤ, ਤੂੰ ਦੌੜ ਲਾ ਲਾ, ਜੇ ਮੇਰੇ ਕੋਲ ਨਾ ਵੀ ਉਦੋਂ ਨੂੰ ਭੱਜਿਆ ਜਾਊਗਾ, ਤੂੰ ਤੇ ਭੱਜਣ ਵਾਲੀ ਬਣੇਗੀ। ਜਦੋਂ ਕੋਈ ਫੜਨ ਆਊਗਾ ਤੂੰ ਦੌੜ ਜੀਂ।
ਜਾ ਤੂੰ ਲਾ।
ਭੱਜ ਜਾ, ਭੱਜ ਜਾ ਤੂੰ।
ਜਾ।
ਹਾਏ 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 ਨੀ ਮੈਂ ਮਰ ਗਈ।
ਨੀ ਤੂੰ ਤੇ ਇੱਕੇ ਦਿਨ ਹੀ ਇੱਥਾਂ ਡੈ ਪਈ ਆ ਕਰਨ ਤੇ ਤੂੰ ਤੇ ਜਦੋਂ ਕਦੇ ਜਾਣਾ ਪਿਆ ਤੇ ਜਾਣਾ ਉੱਥੇ ਕਿੱਦਾਂ ਈ ਓ?
ਮੈਂ ਨੀ ਜਾਣਾ, ਮੈਂ ਇੱਥੇ ਕਿਤੇ ਲੁਕ ਲਕ ਜਾਣਾ। ਮੈਨੂੰ ਭਾਵੇਂ ਦਾਣਿਆਂ ਵਾਲੇ ਡਰਮ 'ਚ ਨਾ ਵੜਨਾ ਪਵੇ, ਮੈਂ ਤਾਂ ਨੀ ਜਾਣਾ।
ਜਾ ਠਾਂ ਨੀ, ਤੂੰ ਵੀ ਰੰਗ ਹੀ ਲਾਏ ਆ ਤਾਂ ਮੈਂ ਨੀ।
ਮੇਰੇ ਕੋਲ ਨੀ ਦੌੜ ਲੱਗਦੀ ਭੈਣੇ, ਮੈਂ ਵੜ ਜੂੰਗੀ ਕਿਤੇ। ਤੂੰ ਦੱਸੀਂ ਨਾ ਪਰ ਇਹਨਾਂ ਨੂੰ ਵੀ ਕਿੱਥੇ ਵੜੀ ਆ।
ਮੈਨੂੰ ਕੀ ਆ, ਆਪੇ ਕਢਾਉਂਦੀ ਫਿਰ ਚੱਲ, ਮੈਂ ਚੱਲ ਜਾਣਾ।
ਹਾਏ ਹਾਏ।
ਵੇਖੀਂ ਹਾਂ।
ਹਾਏ ਹਾਏ।
ਉੱਠੇਂਗੀ?
ਹਾਏ ਨੀ ਮੇਰੇ ਕੋਲ ਨੀ ਉੱਠਿਆ ਜਾਂਦਾ।
ਮੰਮੀ, ਆਹ ਕੀ ਕਰਨ ਡੇ ਓ? ਉਹ ਰੀਤ ਵੀ ਦੌੜੀ ਜਾਂਦੀ ਆ, ਮੈਂ ਕਦੋਂ ਦੀ ਵੇਖਣ ਡਿਆ।
ਹਾਏ ਹਾਏ।
ਕਰਦਾ ਮੈਂ ਦੱਸਦੀ ਬਾਅਦ ਚ, ਫੜ ਇਹਨੂੰ।
ਤਾਈ ਤੂੰ ਬੈਠੀ ਆ, ਤੂੰ ਉੱਠ।
ਹਾਏ ਵੇ ਮੇਰੇ ਕੋਲ ਨੀ ਉੱਠਿਆ ਜਾਂਦਾ ਵੇ। ਹਾਏ ਹਾਏ, ਮੈਂ ਮਰ ਗਈ।
ਤਾਈ ਉੱਠ, ਕੁਝ ਨੀ ਹੋ ਜਾਂਦਾ।
ਹਾਏ ਮੇਰੀਆਂ
ਦੌੜ ਲਾਉਣੀ ਇੱਥੇ। ਅੱਗੇ ਬੜੇ ਦੌੜ ਲਾਉਣੀ।
ਹਾਏ ਨੀ ਮੈਂ ਮਰ ਗਈ।
ਤਾਈ ਲੰਮੇ ਪੈ ਛੇਤੀ, ਚੱਪਲ ਲਾਹ ਵੀ, ਚੱਪਲਾਂ ਨੂੰ ਲੱਗੀ ਆ।
ਹਾਏ ਮੈਂ ਮਰ ਗਈ। ਹਾਏ।
ਹੈਂ? ਪਾਣੀ ਲਿਆ ਜਾ ਕੇ।
ਜਾਨਾ ਮੈਂ।
ਨੀ ਕੀ ਗੱਲ ਹੋਈ ਆ?
ਹਾਏ।
ਨੀ ਕੀ ਗੱਲ ਹੋਈ ਆ?
ਹਾਏ, ਮੈਨੂੰ ਨੀ ਪਤਾ ਲੱਗਣ ਡਿਆ ਮੈਨੂੰ ਕੀ ਹੋ ਗਿਆ ਈ।
ਦੱਸਦਾ ਵਾਂ।
ਹਾਂ।
ਇਹ ਨਾ ਡੇ ਸੀ ਦੌੜ ਲਾਉਣ। ਤੇ ਦੌੜ ਲਾਉਂਦਿਆਂ ਲਾਉਂਦਿਆਂ ਨੀ ਉਹ ਮੰਮੀ ਡਈ ਡੰਬਲ ਚੁੱਕਣ ਤੇ ਡੰਬਲ ਪਾਪਾ ਵਾਲਾ ਚੁੱਕਿਆ ਨੀ ਗਿਆ, ਇੱਟਾਂ ਨਾਲ ਡੇ ਬੋਡੀ ਬਣਾਉਣ। ਪਤਾ ਨੀ ਕਿਹੜੀ ਗੱਲੋਂ ਤੇ ਉੱਥੇ ਥੱਲੇ ਡਿੱਗ ਗਈ ਤਾਈ।
ਤੇ ਜਾ
ਨਹੀਂ ਤੇ ਕਿਹੜੀ ਬਿਮਾਰੀ ਤੈਨੂੰ ਦੌੜਾਂ ਤੁਹਾਨੂੰ ਲਾਉਣ ਵਾਲਾ, ਕੀ ਤੈਨੂੰ ਪੈ ਗਿਆ ਤੁਹਾਨੂੰ ਦੌੜ ਲਾਉਣ ਵਾਲਾ? ਹੈਂ?
ਹਾਏ।
ਸੁਰਤ ਤੇ ਕਰ ਹੁਣ।
ਨਹੀਂ।
ਉਹ ਨਹੀਂ ਹੋ ਗਿਆ ਮਾਤਾ, ਉਹ ਨਹੀਂ ਹੋਇਆ, ਓਦਾਂ ਹੀ ਉਹ ਦੌੜ ਲਾਈ ਏ, ਡਈ ਸਿਹਤ ਬਣਾਉਣ ਆਪਣੀ, ਆਂਦੀ ਮੈਂ ਸਿਹਤ ਬਣਾਉਣੀ ਆ।
ਆਹ ਚੰਗੀ ਸਿਹਤ ਬਣ ਡਈ, ਭਾਵੇਂ ਉਤਰਾ ਮਰਜ਼ੀਆਂ ਦੀਆਂ।
ਦਾਦੀ, ਕੁੜੀ ਨੂੰ ਵੀ ਨਾਲ ਰੀਤ ਨੂੰ ਵੀ ਨਾਲੇ ਦੌੜਾਈ ਫਿਰਦੇ ਸੀ।
ਤੂੰ ਮੈਂ ਕਹਿੰਦੀ ਪਾਣੀ ਲਿਆ ਜਾ ਕੇ, ਜਾ ਹੋ ਜਾ।
ਹੈ ਗੱਲ ਦਾ ਘਾਟਾ ਇਹਨਾਂ ਨੂੰ ਹੋਇਆ ਕਿਤੇ ਦੱਸ, ਦੌੜਾਂ ਲਾਉਣ ਫਿਰਨ ਡਈਆਂ, ਕੀ ਕਰਨੀ ਦੌੜਾਂ ਲਾ ਕੇ ਤੁਸੀਂ?
ਉਹ ਮਾਤਾ, ਮੇਰੀ ਸੁਣ ਗੱਲ ਇੱਧਰ ਆ।
ਹਾਂ।
ਪਤਾ ਨਾ ਗੱਲ ਕੀ ਆ, ਆਪਾਂ ਬਣਾਉਣੀ ਆ ਸਿਹਤ। ਉਹਦੀ ਉਹ ਕਿਹੜੇ ਕਹਿੰਦੇ ਸੀ ਕਿ ਆ ਸੈੱਲ ਸੁੱਲ ਜੇ ਖਰੇ ਤੁਹਾਡੇ ਘੱਟ ਵਾ।
ਤਾਈ, ਪਾਣੀ।
ਹਾਏ।
ਸੈੱਲ ਖਰੇ ਆਖਣ ਦੇ ਸੀ ਘੱਟ ਵਾ, ਮੁੰਡਾ ਤੇਰਾ ਕਹਿੰਦੇ ਸੀ, ਸਾਨੂੰ ਹੁਣ ਕੀ ਪਤਾ।
ਖਸਮਾਂ ਨੂੰ ਖਾ ਤੁਹਾਡੇ ਸੈੱਲਾਂ ਨੇ, ਕਿਹੜੇ ਸੈੱਲ ਤੁਹਾਡੇ ਘਟ ਗਏ ਆ ਤੁਹਾਡੇ?
ਤੇ ਉਹ ਡਈ ਆ, ਆਪਾਂ ਡਈਆਂ ਵਾ ਦੌੜ ਦੂੜ ਲਾਉਣ ਵੀ ਚੱਲ ਕੀ ਪਤਾ ਵਾ ਪੂਰੇ ਹੋ ਹੀ ਜਾਣ ਏਦਾਂ।
ਕਿਹੜੇ ਸੈੱਲ ਦੀ ਗੱਲ ਕਰਨ ਡਈ ਆ ਤੂੰ?
ਉਹ ਮਾਤਾ, ਸੈੱਲ ਕਿਹੜੇ ਆ, ਜਿਹੜੇ ਆ ਹੁੰਦੇ ਆ ਘੜੀ ਜਿਹਦੇ ਵਿੱਚ ਨਹੀਂ ਹੁੰਦੇ?
ਆਹੋ।
ਉਹ ਵਾਲੇ ਸੈੱਲ ਪਤਾ ਨਹੀਂ ਆਖਣ ਦੇ ਖਰੇ ਤੁਹਾਡੇ ਘਟੇ ਆ।
ਹਾਏ ਨੀ ਕਿਸਮਤ ਏ ਨੀ ਤੂੰ, ਤੁਹਾਨੂੰ ਕਿਹੜਾ ਕੰਜਰਾਂ ਦਾ ਤੁਹਾਡੇ ਘਟੇ ਆ, ਤੁਹਾਡੇ ਕਦੇ ਸੈੱਲ ਤੁਹਾਡੇ ਘਟ ਗਏ ਆ?
ਮੁੰਡਾ ਤੇਰਾ ਹੀ ਡਿਆ ਸੀ ਕਹਿਣ, ਸਾਨੂੰ ਕੀ ਪਤਾ ਹੁਣ।
ਉਹ ਤਾਂ ਅੰਦਰ ਟਾਈਮ ਪੀਸਾਂ ਚ ਪੈਂਦੇ ਕਿ ਸਿਰ ਚ ਤੁਹਾਡੇ ਚ ਵੜ ਨਹੀਂ, ਟਾਈਮ ਪੀਸ ਵਾਲੇ ਕਿਹੜੇ ਸੈੱਲ ਵੜ ਗਏ ਤੁਹਾਡੇ ਵਿੱਚ?
ਉਹ ਮਾਤਾ, ਸਾਨੂੰ ਨਹੀਂ ਪਤਾ ਵੀ। ਕਹਿੰਦੇ ਆ ਵੀ ਉਹ ਤੁਹਾਡੇ ਘਟੇ ਤੇ ਅਸੀਂ ਤੇ ਉਹ ਪੂਰੇ ਕਰਨ ਡਈਆਂ ਵਾਂ।
ਤੁਸੀਂ ਰੌਲੀ ਐਵੇਂ ਪਾਈ ਵੀ ਸਾਡੇ ਸੈੱਲ ਘਟ ਗਏ, ਸੈੱਲ ਘਟ ਗਏ ਆ। ਉਹਨੂੰ ਵੀ ਆ ਲੈਣ ਦੇ ਖੱਤੇ ਨੂੰ ਬਾਹਰ, ਉਹਨੂੰ ਵੀ ਜਰਾ ਕੋਈ ਕਰਨੀ ਆ ਉਹਦਾ ਵੀ ਖਾਤਰ ਉਹਦੀ ਵੀ ਜਰਾ।
ਉਹ ਵੀ ਬਾਅਦ ਚ ਕਰੀਂ ਜਿਹੜਾ ਕੰਮ ਕਰਨਾ, ਦਵਾਈ ਲਿਆ ਕੇ ਦੇ ਇਹਨੂੰ।
ਮਰਨ ਦੇ ਪਰਾਂ, ਦਫਾ ਹੋਣ ਦੇ ਜਾ ਕੇ, ਦੌੜਾਂ ਦੀ ਅੱਗ ਲੱਗੀ ਤੇ ਦੌੜੋ ਜਾ ਕੇ।
ਹਾਏ ਹਾਏ, ਕਿ ਦੱਸ ਹੁਣ ਉਹ ਠੀਕ ਨਹੀਂ।
ਨਹੀਂ, ਮੈਂ ਨਹੀਂ ਲਿਆ ਕੇ ਦੇਣੀ ਦਵਾਈ ਦੂਈ ਕਿਸੇ ਨੂੰ, ਜਾਓ।
ਓਏ ਬਿਪਤਾ ਪਾ ਕੇ ਤੇ ਬਹਿ ਗਈ ਏ। ਨੀ ਹੋਸ਼ ਕਰ ਲਾ ਮਾਸਾ।
ਹਾਏ ਹਾਏ, ਕੀ ਹੋ ਗਿਆ ਵਾ?
ਦੌੜ ਲਾਉਣੀ ਮੈਂ, ਦੌੜ ਲਾਉਣੀ। ਆਈ ਮੇਰੇ ਵੱਲ ਉੱਡੀ ਬੜੀ ਛੇਤੀ, ਜਿੱਦਾਂ ਉੱਥੇ ਨਾ ਬੜਾ ਇਹਨੂੰ ਮਿਲ ਜਾਣਾ ਹੁੰਦਾ ਵਾ ਉੱਥੇ।
ਹਾਏ, ਆਪੇ ਤੇ ਤੂੰ ਮੈਨੂੰ ਕਿਹਾ ਸੀ ਦੌੜ ਲਾ ਲਾ, ਦੌੜ ਵਧਾ ਲਾ।
ਮੇਰੀ ਸੁਣ ਲਾ ਗੱਲ, ਆਉਣ ਵਾਲੇ ਹੀ ਬਾਹਰੋਂ ਤੇ ਆਉਂਦਿਆਂ ਨੂੰ ਤੇ ਉੱਠ ਕੇ ਤੇ ਥੋੜੀ ਬਹੁਤੀ ਤੁਰੀ ਫਿਰ। ਉਹਨੇ ਆ ਕੇ ਤੇ ਹੋਰ ਲਾਫਾ ਕਰ ਦੇਣੀ ਆ ਮੁੜ ਕੇ। ਉੱਠ ਜਾ ਹੁਣ, ਉੱਠ ਜਾ।
ਕਿਤੇ ਡਾਕਟਰ ਕੋਲ ਬਦਲਾਉਂਦਿਆਂ ਬੁਲਾਉਂਦਿਆਂ ਕਿਤੇ ਉਹ ਆਪ ਹੀ ਨਾ ਸੈੱਲ ਬਦਲਣ ਡੈ ਪਏ।
ਤਾਂ ਤੇ ਤੈਨੂੰ ਕਹਿਣੀ ਆ ਵੀ ਤੁਰੀ ਫਿਰ ਮਾੜੀ ਮੋਟੀ, ਪਤਾ ਨਾ ਲੱਗੂਗਾ।
ਕਿਤੇ ਸਿਰ ਹੀ ਨਾ ਪਾੜ ਦੇ ਆ ਕੇ।
ਤੂੰ ਤੇ ਹੋਰ ਹੀ ਬਿਪਤਾ ਪਾਤੀ ਆ ਤੇ ਚੰਗੀ ਦੌੜ ਲਾਉਣ ਡਈ ਆ।
ਹਾਏ ਨੀ ਮੇਰੀਆਂ ਲੱਤਾਂ ਨੀ ਉਹ ਕੰਮ ਕਰਦੀਆਂ। ਹਾਏ।
ਲੈ।
ਹਾਏ, ਤੂੰ ਹੀ ਮੈਨੂੰ ਫਸਾਇਆ, ਤੂੰ ਹੀ ਆਨੀ ਦੌੜ ਲਾ ਲਾ, ਦੌੜ ਲਾ ਲਾ। ਮੈਂ ਏਦਾਂ ਕਰਦੀ ਆ, ਮੈਂ ਆਪਣੇ ਘਰ ਹੀ ਚਲ ਜਾਂਦੀ ਆ, ਉੱਥੇ ਜਾ ਕੇ ਮੈਂ ਪੈ ਜਾਂਦੀ, ਉਹਨੂੰ ਨਾ ਦੱਸੀਂ।
ਤੇ ਜਾ ਫਿਰ, ਜਾ, ਜਾ, ਚੱਲ ਜਾ, ਜਾ। ਤੁਰੀ ਜਾ ਹੌਲੀ ਹੌਲੀ ਤੇ ਜਾ।
ਹਾਏ।
ਜਾ ਭੈਣੇ, ਆਪਣੇ ਘਰ ਜਾ, ਜਾ।
ਹਾਏ ਹਾਏ।
ਤੇ ਜਿੰਮੇ ਲਾਉਣ ਲੱਗੀ ਮੈਂ ਆਪਣੇ। ਕਹਿੰਦੀ ਦੌੜ ਲਾਉਣੀ ਆ ਇਹ ਮੈਂ, ਤੇ ਮੈਂ ਇਹ ਆਪਣੀ ਸਿਹਤ ਬਣਾਉਣੀ। ਸਿਹਤ ਬਣਾਉਂਦੀ ਬਣਾਉਂਦੀ ਨੇ ਇਹਨੇ ਸੱਥਾਂ ਦੀ ਮੰਜੇ ਤੇ ਪੈ ਗਈ ਆ। ਹਲੇ ਉਹ ਬਾਹਰੋਂ ਆਵੇ ਤੇ ਉਹਨੇ ਪਤਾ ਨਹੀਂ ਹਲੇ ਕੀ ਕਰਨਾ ਵਾ। ਸਗੋਂ ਬਿਪਤਾ ਪਾਤੀ, ਅੱਧੀ ਰਾਤ ਤੋਂ ਹੋਈ ਆ ਤੇ ਕੀ ਬੰਦਾ ਕਰੇ ਤੇ ਕੀ ਨਾ ਕਰੇ। ਇੱਕ ਆ ਮਾਤਾ ਹੀ ਸਾਡੀ, ਇਹ ਵੀ ਕਿਤੇ ਤੇ ਕਿਤੇ ਕਾਹੇ ਜੋਗੀ ਨਹੀਂ ਆ ਕਿਤੇ। ਤੇ ਜੋ ਠੀਕ ਨਹੀਂ ਤੇ ਗੋਲੀ ਗਾਲੀ ਦੇ ਦੇ ਉਹਨੂੰ ਸੰਗ ਉਹਦੇ ਵਿੱਚ ਤੇ ਠੀਕ ਹੋ ਜੇ ਮਾਸਾ। ਚੱਲ ਇਹਦਾ ਤੇ ਮੈਨੂੰ ਪਤਾ ਨਹੀਂ ਆ, ਓਦਾਂ ਇਹ ਵੀ ਚੱਲ ਮੇਰੇ ਡੋਲੇ ਬਣ ਗਈ ਮਾਸਾ।
ਸਵੇਰੇ ਫੇਰ ਲਾਉਂਗੀ, ਸਵੇਰੇ ਇੱਕ ਵਾਰ ਲਾ ਕੇ ਨਾ। ਚੱਲ ਮੈਂ ਤਾਂ ਕਾਹੇ ਜੋਗੀ ਹੋਵਾਂ, ਇਹਦੀ ਕਿਹੜੀ ਗੱਲ ਵਾ, ਆਪੇ ਫਿਰ ਪਈ ਰਹੂ ਇੱਥੇ ਹੀ ਤੇ।
ਮਾਤਾ, ਤੂੰ ਸਿਰ ਫੜ ਕੇ ਬੈਠੀ ਆ, ਕੀ ਗੱਲ ਵਾ?
ਸਿਰ ਕੀ ਫੜਨਾ ਵਾ।
ਕਿਉਂ?
ਆਹ ਜਿਹੜੀਆਂ ਦੋ ਲਿਆਂਦੀਆਂ ਨੇ, ਇਹਨਾਂ ਤੇ ਮੇਰੀ ਜਾਨ ਖਾ ਲਈ ਆ ਫੜ ਕੇ ਕਿਤੇ ਇਹਨਾਂ ਨੇ ਕਿਤੇ।
ਕੀ ਹੋਇਆ ਹੁਣ?
ਕੀ ਪਤਾ, ਕੋਈ ਆਂਦੀ ਮੇਰੇ ਸੈੱਲ ਘਟੇ ਨੇ, ਕੋਈ ਆਂਦੀ ਸੈੱਲ ਕਢਾਉਣੇ ਨੇ, ਕੋਈ ਪਵਾਉਣੇ ਆ, ਮੈਨੂੰ ਨੀ ਕੋਈ ਸਮਝ ਨਹੀਂ ਚੱਲਣ ਡਈ। ਇਹ ਉਹ ਟਾਈਮ ਪੀਸ ਵਾਲੇ ਸੈੱਲ ਪਵਾਉਣੇ ਆ।
ਸੈੱਲ ਪਵਾਉਣੇ ਟਾਈਮ ਪੀਸ ਵਾਲੇ? ਇਹਨਾਂ ਨੂੰ ਕੀ ਹੋ ਗਿਆ ਵਾ?
ਮੈਨੂੰ ਤੇ ਕੋਈ ਸਮਝ ਨਹੀਂ ਚੱਲਦੀ ਇਹਨਾਂ ਦੀ ਵੀ ਕੀ ਕਰਦੀਆਂ ਫਿਰਦੀਆਂ ਤੇ ਕੀ ਨਹੀਂ ਦੋਵੇਂ। ਇੱਕ ਦੌੜਾਂ ਕਦੀ ਲਾਉਣ ਬਹਿ ਜਾਂਦੀਆਂ ਨੇ, ਕੋਈ ਇੱਟਾਂ ਚੁੱਕਣ ਬਹਿ ਜਾਂਦੀਆਂ ਵਾ।
ਦੌੜਾਂ ਲਾਉਂਦੀਆਂ ਸੀ?
ਆਹੋ, ਇਹਨਾਂ ਦੀ ਚੁੱਕੀ ਅੱਤ ਇੱਥੇ ਇਹਨਾਂ ਨੇ।
ਇਹਨਾਂ ਨੂੰ ਕਿਹਨੇ ਕਹਿ ਤਾ ਟਾਈਮ ਪੀਸ ਵਾਲੇ ਸੈੱਲ ਪੈਂਦੇ?
ਕੀ ਪਤਾ, ਉਹ ਆਖਣ ਡਈਆਂ ਸਾਡੇ ਸੈੱਲ ਆਂਦੇ ਘਟ ਗਏ ਨੇ, ਉਹ ਸੈੱਲ ਪਾਉਣੇ ਨੇ ਤੁਹਾਡੇ, ਇਹੋ ਟਾਈਮ ਪੀਸ ਵਾਲੇ ਸੈੱਲ ਪਾਉਣੇ ਆ ਸਾਡੇ ਇਹ।
ਓਏ ਓਹੋ, ਕੱਲ ਡਈ ਸੀ ਮੇਰੇ ਨਾਲ ਬਹਿਸਣ। ਤੇ ਉਹ ਮੈਂ ਉਦਾਂ ਹੀ ਕਹਿ ਬੈਠਾ, ਮੈਂ ਕਿਹਾ ਤੁਹਾਡੇ ਦਿਮਾਗ ਦੇ ਸੈੱਲ ਘਟੇ ਆ ਤੇ ਉਹ ਪਾਉਣ ਵਾਲੇ ਆ। ਉਹ ਭਾਵੇਂ ਉਹੀ ਦਿਮਾਗ 'ਚ ਰੱਖ ਕੇ ਬੈਠੀਆਂ ਹੋਣ।
ਉਹੀ ਦਿਮਾਗ 'ਚ ਫਿਰ ਰੱਖੇ। ਹਾਏ ਵੇ, ਤੂੰ ਉਹਨੂੰ ਕਾਹਨੂੰ ਇੰਨੀ ਗੱਲ ਕਹਿਣੀ ਸੀ ਉਹਨਾਂ ਨੂੰ ਤੂੰ?
ਓਏ ਓਹੋ ਮਾਤਾ, ਮੈਂ ਤੇ ਵਿਹਾਰੀ ਗੱਲ ਕੀਤੀ ਸੀ।
ਪਤਾ ਤੇ ਹੈਗਾ ਸ਼ਦੈਣਾ ਅੱਗੇ ਤਾਂ ਚਾਰ ਜ਼ਮਾਨੇ ਦੀਆਂ ਨੇ ਉਹ।
ਕੋਈ ਗੱਲ ਨਹੀਂ, ਅੰਦਰ ਹੀ ਹੋਣੀ, ਇਹਨਾਂ ਮੈਂ ਕਰਨਾ ਵਾ ਗੱਲ ਜਾ ਕੇ ਵੀ ਕਿਹੜੇ ਸੈੱਲ ਪਾਉਣ ਵਾਲੇ ਆ ਤੁਹਾਡੇ ਭਲਾ। ਉਹਦਾ ਠੀਕ ਵਾ ਹੁਣ?
ਹਾਂ, ਬਾਹਰ ਮੰਜੇ ਤੇ ਪਈ ਉਹ।
ਬਾਹਰ ਤੇ ਕੋਈ ਵੀ ਨਹੀਂ, ਮੈਂ ਬਾਹਰੋਂ ਹੀ ਆਇਆ ਵਾਂ।
ਘਰ ਚੱਲ ਗਈ ਹੋਣੀ ਆ ਫਿਰ ਆਪਣੇ ਉਧਰ।
ਉਹ ਡਿੱਗ ਗਈ ਸੀ?
ਆਹੋ।
ਤੇ ਉਹ ਦੂਜੀ ਕਿੱਥੇ ਆ?
ਦੂਜੀ ਵੀ ਇੱਥੇ ਹੋਣੀ ਆ ਕਿਤੇ।
ਕੋਈ ਗੱਲ ਨਹੀਂ, ਮੈਂ ਕਰਨਾ ਵਾ ਗੱਲ ਉਹਨਾਂ ਨਾਲ ਵੀ ਕਿਹੜੇ ਸੈੱਲ ਘਟੇ ਆ, ਹੁਣੇ ਪੂਰੇ ਕਰ ਦਿੰਦਾ ਇਹਨਾਂ ਦੇ ਮੈਂ।
ਕੀ ਬਣਨਾ ਈ ਓ ਤੇ ਕੀ ਨਹੀਂ ਬਣਨਾ।
ਉਹ ਮੇਰੀ ਗੱਲ ਸੁਣ, ਕਿਹੜੇ ਸੈੱਲ ਹੁਣ ਤੁਹਾਡੇ ਪਾਉਣ ਵਾਲੇ ਆ?
ਕਾਹਦੇ ਸੈੱਲ ਪਾਉਣੇ ਆ?
ਕਿਉਂ, ਹੋਇਆ ਕੀ ਆ, ਪਹਿਲਾਂ ਮੈਨੂੰ ਦੱਸ।
ਕੁਛ ਨਹੀਂ ਹੋਇਆ, ਹੋਣਾ ਕੀ ਆ?
ਤੇ ਉਹਨੂੰ ਕੀ ਹੋਇਆ ਜਿਹੜੀ ਡਿੱਗੀ ਸੀ?
ਉਹਨੂੰ ਵੀ ਕੁਛ ਨਹੀਂ ਹੋਇਆ, ਆਪਣੇ ਘਰ ਦੇ ਹੀ ਕੰਮ ਧੰਦਾ ਕਰਨ।
ਮਾਤਾ ਕਹਿਣ ਡਈ, ਉਹ ਕਹਿਣ ਡੀਆਂ ਵਾ ਇਹ ਟਾਈਮ ਪੀਸ ਵਾਲੇ ਸੈੱਲ ਪਾਉਣੇ ਆ ਸਿਰ 'ਚ।
ਸਾਨੂੰ ਕੀ ਪਤਾ, ਮਾਤਾ ਨੂੰ ਪਤਾ ਹੋਊਗਾ ਕਿ ਸਾਨੂੰ ਕੀ ਪਤਾ, ਅਸੀਂ ਤੇ ਮੈਂ ਤੇ ਅੰਦਰ ਬੈਠੀ ਆ ਤੇ
ਓਏ ਮੈਂ ਤੇ ਉਦਣ ਉਦਾਂ ਹੀ ਤੇਰੇ ਨਾਲ ਗੱਲ ਕੀਤੀ ਵੀ ਤੁਹਾਡੇ ਸੈੱਲ ਬਦਲਾਉਣ ਵਾਲੇ ਆ, ਤੇਰਾ ਦਿਮਾਗ ਨਹੀਂ ਕੰਮ ਕਰਦਾ?
ਕੀ ਪਤਾ, ਆਪੇ ਤੇ ਤੁਸੀਂ ਸਲਾਹਾਂ ਦੇਣ ਵਾਲੇ ਆ ਤੇ ਆਪੇ ਤੁਸੀਂ ਦੱਸਣ ਵਾਲੇ, ਸਾਨੂੰ ਕੀ ਪਤਾ ਵਾ ਹੁਣ।
ਉਹ ਪਿੰਡ ਫੋਨ ਕਰਕੇ ਪੁੱਛ ਲੈਣਾ ਸੀ ਵੀ ਸੈੱਲ ਦੇ ਜਾਓ ਇੱਥੋਂ, ਦਿਮਾਗ 'ਚ ਪਾਉਣੇ ਆ ਅਸੀਂ।
ਆਪੇ ਤਾਂ ਕਰੀ ਜਾਂਦੇ ਸੀ ਉਦਣ ਵੀ ਸੈੱਲ ਪੈਂਦੇ ਆ, ਸੈੱਲ ਪੈਂਦੇ, ਸਾਨੂੰ ਕੀ ਪਤਾ ਹੁਣ ਇਹੋ ਸੈੱਲ ਹੋਣੇ ਆ, ਹੋਰ ਸੈੱਲ ਕਾਹਦੇ ਹੁੰਦੇ ਆ?
ਪਤਾ ਨਹੀਂ ਕਿੱਥੇ ਤੂੰ ਪੰਜ ਪੜ੍ਹੀ ਆ। ਇਹ ਮੈਂ ਪੰਜ ਪੜ੍ਹੀ ਆ, ਐਉਂ ਆ ਜਾਉਂ ਆ ਇਹ। ਮੇਰੇ ਹਿਸਾਬ ਨਾਲ ਉਦਾਂ ਹੀ ਤੁਸੀਂ ਸ਼ਦਾਈ ਜੇ।
ਸ਼ਦਾਈ ਆ ਆਪਾਂ ਇੱਥੇ, ਤੁਸੀਂ ਵੱਡੇ ਚਲਾਕ ਵਾਂਗੇ।
ਉਹ ਤੈਨੂੰ ਕੋਈ ਅਮਲੀ ਉਮਲੀ ਚਾਹੀਦਾ ਸੀ।
ਠੀਕ ਆ ਨਾ? ਨਾਲੇ ਤੈਨੂੰ ਕੁੱਟਦਾ ਨਾਲੇ ਰੋਜ਼, ਤੇ ਆਪੇ ਤੇਰੇ ਛੱਲ ਪੂਰੇ ਕਰ ਛੱਡਣੇ ਸੀ ਉਹਨੇ।
ਕੁੱਟਦਾ ਤੁਸੀਂ ਤੇ ਬਹੁਤ ਕਸਰ ਛੱਡਦੇ ਹੋ ਕਿਤੇ। ਉਦਣ ਵੀ ਮੇਰੇ ਮਾਰ ਮਾਰ ਚਪੇੜਾਂ ਤੇ ਮੂੰਹ ਲਾਲ ਕਰਤਾ ਤੇ ਹਲੇ ਮੈਂ ਕੁੱਟਦਾ ਨਹੀਂ।
ਨਹੀਂ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ? ਆ ਵੀ ਛੱਲ ਪੈਂਦੇ ਹੁੰਦੇ ਆ ਭਲਾ ਦਿਮਾਗ 'ਚ?
ਹਾਏ ਰੱਬਾ, ਸਾਨੂੰ ਕੀ ਪਤਾ ਹੁਣ, ਆਪੇ ਤਾਂ ਤੁਸੀਂ ਕਹਿੰਦੇ ਸੀ, ਸਾਨੂੰ ਕੀ ਪਤਾ ਵਾ।
ਯਾਰ ਐਡਾ ਬੰਦਾ ਮੂਰਖ ਥੋੜਾ ਹੁੰਦਾ ਵਾ ਵੀ ਉਹਨੂੰ ਛੱਲਾਂ ਦਾ ਹੀ ਨਾ ਪਤਾ ਹੋਏ ਵੀ ਛੱਲ ਕਿਹੜੇ ਆ ਦਿਮਾਗ 'ਚ। ਇਹਦੇ ਜ਼ਿੰਦਗੀ ਖਰਾਬ ਕਰਤੀ ਆ ਮਾਤਾ ਨੇ ਵਿਆਹ ਕਰਕੇ ਤੇ ਚੰਗੇ ਭਲੇ ਜੀਣ ਡੇ।
ਆਹੋ ਕਿ ਜ਼ਿੰਦਗੀ ਖਰਾਬ ਕਰਤੀ ਹੈ ਤੁਹਾਡੀ ਇੱਥੇ। ਤੁਹਾਨੂੰ ਰੋਟੀਆਂ ਜੋ ਦਿੰਦੀਆਂ ਲਾਹ ਲਾਹ ਕੇ ਤੇ ਤੁਹਾਨੂੰ
ਆ ਰੋਟੀਆਂ ਤੇ ਬਹੁਤ ਲਾਈਆਂ ਵਾ, ਅਜੇ ਤੇ ਮੇਰੇ ਹਿਸਾਬ ਨਾਲ ਸਬਜ਼ੀ ਬਣਾਉਣ ਵਾਲੀ ਪਈ ਆ। ਪਹਿਲਾਂ ਦੌੜ ਲਾ ਲੈਣੀ ਸੀ ਨਾ ਬਾਹਰ।
ਦੌੜ ਦੂੜ ਕਾਹਦੀ ਲਾਉਣੀ ਆ? ਉਹਨੂੰ ਆਖਿਆ ਸੀ ਵੀ ਸਵੇਰੇ ਲਾ ਲਾਂਗੇ, ਉਹ ਵੀ ਅੱਧੀ ਰਾਤ ਮੇਰੇ ਵੱਲ ਦੌੜੀ ਆਈ ਤੇ ਡਹਿ ਪਈ ਦੌੜ ਲਾਉਣ।
ਤੇ ਉਹ ਇੱਟਾਂ ਤੇ ਡੰਬਲ ਜਿਹਾ ਕਿੰਨੇ ਰੱਖਿਆ ਵਾ ਉੱਥੇ?
ਮੈਂ ਤੇ ਨੀ ਰੱਖਿਆ।
ਤੂੰ ਕਿਉਂ ਨਹੀਂ ਰੱਖਿਆ? ਤੂੰ ਰੱਖਿਆ ਹੋਣਾ, ਮਾਤਾ ਨੇ ਮੈਨੂੰ ਦੱਸਤਾ ਵਾ ਸਭ ਕੁਝ।
ਬੰਬਲ?
ਉਹ ਭਰਾ ਡੰਬਲ ਕਹਿਣ ਡਿਆ ਵਾ।
ਉਹੀ ਫਿਰ ਚੁੱਕਿਆ ਸੀ, ਆਵੇ ਡੋਲੇ ਆਵੇ ਆਵੇ।
ਉਹ ਮੇਰੀ ਵੱਜ ਗਈ ਨਾ ਇੱਕ ਤੇ ਨਾਲ ਹੀ ਡੌਲੇ ਬਣ ਜਾਣੇ ਤੇ ਨਾਲ ਹੀ ਛੱਲ ਠੀਕ ਹੋ ਜਾਣੇ ਆ। ਅੱਤ ਚੁੱਕੀ ਜਿਹੜੀ ਤੂੰ। ਜਾ ਰੋਟੀ ਪਾਣੀ ਪਕਾ, ਜਾ ਕੇ ਖਾਈਏ। ਨਾਲੇ ਸਵੇਰੇ ਟਾਈਮ ਨਾਲ ਉੱਠਣਾ ਵਾ, ਰੱਖੜੀ ਆ ਸਵੇਰੇ। ਨਾਲੇ ਨਿਆਣਿਆਂ ਨੂੰ ਸਵਾਲ। ਚੁੱਕੀ ਆ ਜਿਹੜੀ ਤੁਸੀਂ।
ਇੱਕ ਤੇ ਆ ਮਾਤਾ ਵਾ ਨਾ ਜਿਹੜੀ, ਇਹ ਵੀ ਕਿਤੇ ਨਾ ਵੱਢਣ ਵਾਲੀ ਆ ਕਿਤੇ, ਐਡੀ ਕਿਤੇ ਹੈਗੀ ਚੁਗਲਖੋਰ, ਕਿਤੇ ਚੁਗਲੀ ਦੀ ਇੰਨੀ ਆਦਤ ਵਾ ਨਾ ਕਿਤੇ ਇਹਨੂੰ ਕਿ ਜਿਹੜਾ ਕੋਈ ਹਿਸਾਬ ਹੀ ਨਹੀਂ। ਆਉਂਦਿਆਂ ਉਹਦੇ ਕੰਨਾਂ 'ਚ ਵਾੜਤਾ ਵਾ ਵੀ ਇਹਨੇ ਆਹ ਕਰਨ ਦੀਆਂ ਈ, ਉਹ ਆਹ ਕਰਨ ਦੀਆਂ। ਤੇ ਜੇ ਤੂੰ ਉੱਥੇ ਕਹਿ ਦੇਂਗੀ ਵੀ ਉਹ ਡਈਆਂ ਸੀ ਉੱਥੇ ਕੰਮ ਕੁੰਮ ਕਰਨ ਦੀਆਂ ਸੀ ਤੇ ਕੰਮ ਕਰਦਿਆਂ ਉਹ ਹੋ ਗਿਆ ਉਹਨੂੰ ਕੁਛ, ਤੇ ਜਾਣ ਕੇ ਉਹਨੂੰ ਦੱਸਿਆ ਵਾ ਵੀ ਇਹ ਦੌੜ ਲਾਉਣ ਦੀਆਂ ਸੀ, ਇਹ ਆਹ ਕਰਨ ਦੀਆਂ ਸੀ। ਦਿਵਾਲੇ ਇਹਨੇ ਕਰਾ ਕੇ ਛੱਡਣਾ ਹੁੰਦਾ ਵਾ ਕਿਤੇ, ਐਡੀ ਕਿਤੇ ਹੈਗੀ ਆ ਕਿਤੇ। ਇੱਕ ਤੇ ਸਵੇਰੇ ਰੱਖੜੀ ਵੱਲੋਂ ਸੁਨਾਹ ਦੇ ਗਏ ਕਿ ਸਵੇਰੇ ਰੱਖੜੀ ਆ, ਤੇ ਇਹਨੇ ਰੱਖੜੀ ਤੇ ਬੰਨ੍ਹਣੀ ਹੋਣੀ ਆ ਉਹਨੇ ਰੀਤ ਨੇ। ਹਾਏ, ਤੁਹਾਨੂੰ ਤੇ ਦੇਣੇ ਪੈਣੇ ਆ ਪੈਸੇ। ਹੁਣ ਕੀ ਕਰੂੰਗੀ ਫਿਰ? ਮੈਨੂੰ ਸਮਝ ਨੀ ਲੱਗਣ ਡਈ। ਚੱਲ ਮੈਨੂੰ ਕੀ ਆ, ਦੇ ਦੂੰਗੀ 10-20 ਰੁਪਈਏ ਤੇ ਹੋਰ ਉੱਥੇ ਮੈਂ ਕਿੰਨੇ ਕੁ ਦੇਣੇ ਇਹਨੂੰ। ਹੋਰ ਮੈਂ ਤੈਨੂੰ ਦੇਣ ਤੇ ਨੀ ਲੱਗੀ ਉੱਥੇ ਪੰਡਾਂ ਰੁਪਈਆਂ ਦੀਆਂ।